ਪ੍ਰਧਾਨ ਸਾਹਿਬ ਦਾ ਅਸਤੀਫਾ ਨਾ ਮਨਜ਼ੂਰ ਕਰੋ, ਨਾ ਮਨਜ਼ੂਰ ਕਰੋ, ਨਾ ਮਨਜ਼ੂਰ ਕਰੋ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੀ ਦੇਖੋ, ਅੱਜ ਇੱਕ ਤਾਂ ਗੱਲ ਹੈਗੀ ਆ, ਅੱਜ ਇੰਡੀਆ ਦੇ ਟਵਿੱਟਰ ਤੇ ਵੀ ਸਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਟ੍ਰੈਂਡ ਕਰ ਰਹੇ ਆ, ਬਹੁਤ ਵੱਡੀ ਗੱਲ ਆ। ਇਹ ਇੰਡੀਆ ਦੇ ਟਵਿੱਟਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੀ ਸਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ ਟ੍ਰੈਂਡ ਕਰਨਾ ਪਹਿਲੇ ਨੰਬਰ ਤੇ ਇਹ, ਕਿਉਂਕਿ ਦਿੱਲੀ ਦੇ ਨਾਲ ਇੱਕੋ ਬੰਦਾ ਜਿਹੜਾ ਅੱਜ ਅੱਖਾਂ ਕੱਢ ਕੇ ਮੋਦੀ ਤੇ ਅਮਿਤ ਸ਼ਾਹ ਦੇ ਅੱਗੇ ਹਿੱਟਾ ਕੇ ਐ ਖੜਾ ਨਹੀਂ, ਲੰਬੇ ਪਏ ਨੇ ਸਾਰੇ ਉੱਤੇ ਆ।
ਪਹਿਲੇ ਨੰਬਰ ਤੇ ਜੀ, ਪਹਿਲੇ ਨੰਬਰ।
ਪਹਿਲਾਂ ਕੈਪਟਨ ਪਿਆ ਸੀ, ਹੁਣ ਭਗਵੰਤ ਮਾਨ ਪਿਆ। ਤੇ ਅੱਠ ਸਾਲ ਤੋਂ ਸਰਕਾਰ ਨਹੀਂ, ਫਿਰ ਵੀ ਪ੍ਰਧਾਨ ਸਾਹਿਬ ਹਿੱਕ ਡਾਹ ਕੇ ਖੜੇ ਨੇ ਤੇ ਸਾਰਿਆਂ ਨੂੰ ਕਹਿੰਦੇ ਨੇ ਕਿ ਹਿੱਕ ਡਾਹ ਕੇ ਖੜੋ, ਆਪਾਂ ਪੰਜਾਬ ਦੇ ਹੱਕਾਂ ਨੂੰ ਤੇ ਸੰਸਥਾਵਾਂ ਦੇ ਵਿੱਚ ਹੋਰੀ ਦਖਲਅੰਦਾਜ਼ੀ ਰੋਕਣਾ। ਸੋ ਬੇਨਤੀ ਹੈ, ਸਾਡੀ ਭਾਵਨਾ ਨੂੰ ਜ਼ਰੂਰ ਸਮਝਿਆ ਜਾਵੇ ਤੇ ਯੂਥ ਵਿੰਗ ਦੀ ਭਾਵਨਾ ਹੀ ਤੁਹਾਨੂੰ ਅਸੀਂ ਬੇਨਤੀ ਕਰਨ ਆਏ ਹਾਂ। ਤੁਸੀਂ ਵੱਡੇ ਹੋ, ਕੋਈ ਸਾਡੇ ਤੋਂ ਉੱਚਾ ਨੀਵਾਂ ਬੋਲ ਬੋਲਿਆ ਹੋਵੇ ਉਹਦੀ ਮਾਫੀ ਚਾਹੁੰਦੇ ਹਾਂ ਜੀ ਤੇ ਸਤਿਕਾਰ ਨਾਲ ਬੇਨਤੀ ਕਰਦੇ ਹਾਂ ਜੀ ਕਿ ਸਾਡੀ ਭਾਵਨਾ ਸਾਰੇ ਪੰਜਾਬ ਦੇ ਯੂਥ ਵਰਕਰਾਂ ਦੀ ਸਭ ਦੀ ਭਾਵਨਾ
ਸਭ ਦੀ ਭਾਵਨਾ ਹੈ ਜੀ, ਚਾਹੇ ਯੂਥ ਹੈ, ਚਾਹੇ ਬਜ਼ੁਰਗ ਹੈ, ਸਭ ਸਭ ਦੀ ਭਾਵਨਾ ਇਹੀ ਹੈ।
ਇੱਕ ਮੇਰੀ ਅਰਜ਼ ਹੈਗੀ, ਤੁਸੀਂ ਇਹ ਕਹਿਣਾ ਕਿ ਪ੍ਰਧਾਨ ਸਾਹਿਬ ਦਾ ਅਸਤੀਫਾ ਉਹਨਾਂ ਨੂੰ ਵਾਪਸ ਭੇਜਿਆ ਜਾਵੇ।
ਆ, ਸਭ ਦੀ ਭਾਵਨਾ ਇਹੀ ਹੈ। ਅਸੀਂ ਤਾਂ ਕਹਿੰਦੇ ਜੀ
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਹਿਣਾ।
ਬੋਲੇ
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਿਰੋਧੀਆਂ ਦੀ ਚਾਲ ਵਿੱਚ ਨਾ ਫਸੋ, ਨਾ ਫਸੋ, ਨਾ ਫਸੋ। ਨਾਗਪੁਰੀਆਂ ਦੀ ਚਾਲ ਵਿੱਚ ਨਾ ਫਸੋ, ਨਾ ਫਸੋ, ਨਾ ਫਸੋ।
ਵੀਰ ਤੇਰੀ ਸੋਚ ਤੇ ਤਖਤ ਬਦਲ ਦਿਓ, ਤਾਜ ਬਦਲ ਦਿਓ।
ਪੀਓ।
ਆਪਾਂ ਸਾਰਿਆਂ ਨੇ ਬਾਹਰ ਬੈਠਣਾ ਜਦ ਤੱਕ ਮੀਟਿੰਗ ਚੱਲਦੀ ਹੈ। ਸਾਰੇ ਆਪਾਂ ਚਾਹ ਪਾਣੀ ਛੱਡੀ ਬਾਹਰ। ਆਓ ਜੀ ਸਾਰੇ।